ਕੋਈ ਨਹੀਂ, ਸਾਡਾ NRI ਭਰਾ ਸਭ ਕੰਮਾਂ ਦੇ ਵਿੱਚ। ਆਓ ਚਾਚਾ ਜੀ, ਕਣਕ ਦੀ ਸੇਵਾ ਜੀ। ਆਂਟੀ, ਸਤਿ ਸ੍ਰੀ ਅਕਾਲ ਜੀ। ਉਹ ਮੈਂ ਫਸ ਗਿਆ ਹਲੇ ਪਹਿਲਾਂ ਨਾ, ਜੇ ਮੈਂ ਚੱਕ ਲੈਂਦਾ ਥੈਲਾ, ਉਹ ਸੌਖਾ ਹੋਣਾ ਤਾਂ।
ਦਿਲਪ੍ਰੀਤ, ਕਿਆ ਮਹਿਸੂਸ ਕਰ ਰਹੇ ਹੈ ਬਾਈ?
ਕਿਹਨੇ ਕਿਆ ਚਕਾਤਾ ਤਾ ਪਹਿਲਾਂ? ਕਿਹਨੇ?
ਗੱਭਰੂ ਨੇ।
ਵਿੱਚ ਸਿੱਟਤਾ ਥੈਲਾ।
ਵਿੱਚ ਲਿਆ ਕੇ ਖੋਲ੍ਹ ਖੋਲ੍ਹ ਕੇ ਦੇਖਿਆ, ਅੱਧਾ ਕੁ ਤਾਂ ਦੂਏ ਥੈਲੇ 'ਚ ਪਾਉਣ ਨੂੰ ਦੇਖਿਆ ਡਾਈ।
ਡਾਈ। ਗਰਾਹੀ ਲੈਣ ਵਾਸਤੇ ਮੁੰਡਾ NRI ਅਸੀਂ ਸਿਲੈਕਟ ਕਰਿਆ ਵਾ। ਇਹਦਾ ਹਿਸਾਬ ਕਿਤਾਬ ਥੋੜ੍ਹਾ ਜਿਹਾ ਸਹੀ ਹੈ, ਪਰ ਕਈ ਵਾਰ ਉਲਝ ਜਾਂਦਾ ਡਾਲਰਾਂ ਤੇ ਨੋਟਾਂ ਦੇ ਚੱਕਰਾਂ 'ਚ।
ਉਹ ਡਾਲਰਾਂ 'ਚ ਉਲਝ ਜਾਂਦਾ, ਡਾਲਰਾਂ।
ਡਾਲਰਾਂ 'ਚ ਉਲਝ ਜਾਂਦਾ ਹੈ। ਸ਼ਿਮੂ, ਠੀਕ ਚੱਲ ਰਿਹਾ ਕੰਮ? ਬਹੁਤ ਵਧੀਆ, ਵੈਰੀ ਗੁੱਡ ਵਰਕ। ਚਲੋ ਜੀ, ਚਲੋ। ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਕਣਕ ਦੀ ਸੇਵਾ ਚੱਲ ਰਹੀ ਹੈ ਜੀ ਸ੍ਰੀ ਫਤਿਹਗੜ੍ਹ ਸਾਹਿਬ। ਹਰੇਕ ਸਾਲ ਦੀ ਤਰ੍ਹਾਂ ਆਪਾਂ ਲੰਗਰ ਦੀ ਸੇਵਾ ਕਰਦੇ ਹੁੰਦੇ ਆ ਸ਼ਹੀਦੀ ਜੋੜ ਮੇਲ ਦੇ ਸੰਬੰਧ ਵਿੱਚ। ਤੇ ਬਾਕੀ ਕਣਕ ਇਕੱਠੀ ਹੋ ਰਹੀ ਹੈ, ਪ੍ਰਧਾਨ ਸਾਹਿਬ ਲੱਗੇ ਹੋਏ ਆ। ਤਕਰੀਬਨ ਅੱਧੋ ਅੱਧ ਕੱਢਤਾ ਆਪਾਂ ਨੇ, ਅੱਧੋ ਅੱਧ ਕੰਮ ਖਿੱਚ ਲਿਆ। ਤੇ ਬਾਕੀ ਕੈਸ਼ ਦੀ ਜਿਹੜਾ ਕੋਈ ਆਪਣਾ ਦੇ ਰਿਹਾ ਹੈ, ਸਿੱਧਾ ਉਗਰਾਹੀ ਕਰ ਰਿਹਾ, ਤਾਂ ਨਾਲ ਸਿੰਮੂ ਫੜਾਇਆ ਵਾ। ਅਸੀਂ ਬੰਦੇ ਸਾਰੇ ਜਣੇ ਯੂਥ ਰਲ ਮਿਲ ਪਿੰਡ ਦਾ ਪੂਰਾ ਕੰਮ ਕਰ ਰਿਹਾ ਹੈ। ਤੇ ਬਾਕੀ ਵਲੌਗ ਨਾਲ ਜੁੜੇ ਰਹੋ, ਤੁਹਾਨੂੰ ਦਿਖਾਉਂਦੇ ਹਾਂ ਆਪਾਂ ਪਿੰਡ ਦੇ ਵਿੱਚ ਕਿਵੇਂ ਕਿਵੇਂ ਕੰਮ ਕਰਦੇ ਆ। ਪਹਿਲਾਂ ਆਪਾਂ ਉਗਰਾਹੀ ਦੇ ਵਲੌਗ ਪਾਏ ਸੀ ਤੇ ਹੁਣ ਅੱਜ ਕਣਕ ਦੀ ਸੇਵਾ ਚੱਲ ਰਹੀ ਹੈ। ਕਣਕ ਜਿਹੜੀ ਜਿੰਨੀ ਵੀ ਇਕੱਠੀ ਹੋਣੀ ਹੈ, ਇਹ ਸਾਰੀ ਕਣਕ ਅਸੀਂ ਨੇ ਰਾਜਪੁਰੇ ਲਿਜਾ ਕੇ, ਮਤਲਬ ਕਣਕ ਦੇ ਕੇ, ਉਸ ਤੋਂ ਬਾਅਦ ਅਸੀਂ ਨੇ ਆਟਾ ਲੈ ਲੈਣਾ, ਜਿੰਨਾ ਵੀ ਮਤਲਬ ਇਹ ਹੋਣਾ। ਬਾਕੀ ਵਾਧ ਘਾਟ ਅਸੀਂ ਉਗਰਾਹੀ ਚੋਂ ਐਡਜਸਟ ਕਰਦੇ ਹੁੰਦੇ ਆ। ਤੇ ਬਾਕੀ ਪ੍ਰਧਾਨ ਜੀ ਨਾਲ ਗੱਲਬਾਤ ਕਰਾਉਣਾ ਤੁਹਾਡੀ। ਪ੍ਰਧਾਨ ਜੀ ਅੱਗੇ ਫਿਰਦੇ ਆ ਭੱਜੇ। ਟਿੰਡੀ, ਚੱਲ ਅੱਗੇ ਆ ਜਾ ਫਿਰ। ਅੱਛਾ, ਜਿਹੜੀ ਹੁਣ ਕਣਕ ਦੀ ਸੇਵਾ ਆਪਾਂ ਕਰ ਰਹੇ ਹਾਂ, ਇਹ ਮਤਲਬ ਆਪਾਂ ਇਕੱਠੀ ਕਰਕੇ ਫਿਰ ਰਾਜਪੁਰੇ ਲੈ ਕੇ ਜਾਵਾਂਗੇ ਜੀ?
ਹਾਂ ਜੀ, ਐਤਕੀਂ ਆਪਣੇ ਨਾ ਅੱਗੇ ਆਪਾਂ ਸਿੰਪਲ ਰੋਟੀ ਰੱਖਦੇ ਹੁੰਦੇ ਸੀਗੇ। ਐਤਕੀਂ ਆਪਾਂ ਰੋਟੀ ਰੱਖ, ਪ੍ਰਸ਼ਾਦ ਜਿਹੜਾ ਮਤਲਬ ਪ੍ਰਸ਼ਾਦਾ ਲਾ ਲਓ, ਹਾਂਜੀ, ਉਹ ਰੁਮਾਲੀ ਕਰਨਾ ਹੈ। ਉਹਦੇ ਵਾਸਤੇ ਇੱਕ ਸਪੈਸ਼ਲ ਆਟਾ ਆਉਂਦਾ, ਰੋਲਿੰਗ ਆਟਾ ਕਹਿੰਦੇ ਉਹਨੂੰ।
ਅੱਛਾ, ਠੀਕ ਹੈ।
ਉਹਦੇ ਵਾਸਤੇ ਆਪਾਂ ਤੇ ਫਿਰ ਆਪਣੇ ਆਮ ਚੱਕੀਆਂ ਚ ਉਰੇ ਉਹ ਆਟਾ ਪੀਂਹਦੇ ਨਹੀਂ, ਉਹ ਰਾਜਪੁਰੇ ਹੀ ਚੱਲੂਗਾ।
ਬਿਲਕੁਲ, ਆਪਾਂ ਨੇ ਜਿੰਨੀ ਕਣਕ ਇਕੱਠੀ ਹੋਣੀ ਹੈ, ਸਾਰੀ ਆਪਾਂ ਰਾਜਪੁਰੇ ਲੈ ਜਾਣੀ ਹੈ।
ਹਾਂ।
ਇਹ ਆਪਾਂ ਚੱਕੀ 'ਚ ਕੁਟਾ ਕੇ ਤੇ ਆਪਾਂ ਨੇ।
ਪਿਹਾ ਕੇ।
ਚਲੋ ਜੀ, ਚੱਲ ਵੀ ਚੱਲ, ਤੋਰ ਗਾਹਾਂ। ਤੇ ਪੰਚਾਇਤ ਮੈਂਬਰ ਵੀ ਅੱਜ ਨਾਲ ਸੱਦੇ ਨੇ, ਕਹਿੰਦੇ ਪੂਰੀ ਭੂਮਿਕਾ ਨਿਭਾ ਰਹੇ ਆ ਆਪਣੀ। ਉਹ ਪਾਲੇ ਨੂੰ ਕੰਮ ਕਿਹੜੇ ਭੇਜਿਆ, ਪਾਲਾ ਅੰਦਰ ਨਿਆਣੇ ਚੱਕੀ ਫਿਰਦਾ।
ਪਾਲੇ। ਆ ਜਾ, ਆ ਜਾ।
ਨਿਆਣੇ ਨਹੀਂ ਖਿਲਾਉਣੇ।
ਕਣਕ ਇਕੱਠੀ ਕਰਨੀ ਆ।
ਪਾਲੇ ਨੂੰ ਭੇਜਿਆ ਕਣਕ ਲੈਣ ਵਾਸਤੇ, ਪਤੰਦਰ ਨਿਆਣੇ ਚੱਕੀ ਖੜਾ ਹੁੰਦਾ। ਤੁਸੀਂ ਛੱਡਿਓ ਨਾ ਫਰੂਟ ਕਿਸੇ ਦੇ ਘਰ ਤੋਂ। ਮੈਂ ਕੀ ਕਹਿਣਾ, ਪਿਛਲੀ ਵਾਰ ਅਮਰੂਦ ਕਰਤੇ ਖਾਲੀ ਤੁਸੀਂ, ਐਤਕੀ ਹੁਣ ਪਹਿਲਾਂ ਸਵੇਰੇ ਕੀਨੂ ਖਾਲੀ ਕਰੇ।
2 ਕੁ ਕਿੰਨੂ ਖਾਧੇ, ਵੱਧ ਨਹੀਂ ਖਾਧੇ।
ਆ ਹੁਣ ਅਮਰੂਦ ਚੱਕ ਲਿਆਂਦੇ।
ਨਹੀਂ, ਇਹ ਵੀ ਸੇਵਾ ਚਾਹੀਦੀ। ਉਹ ਹਾਜ਼ਮ ਆ ਗਿਆ, ਹੁਣ ਜਿਉਂ ਜਿਉਂ ਚੱਲੂਗਾ ਫਿਰ।
ਸੇਵਾਦਾਰ ਥੱਕ ਜਾਂਦੇ। ਪ੍ਰਧਾਨ ਸਾਡਾ ਛੱਡਦਾ ਨਹੀਂ ਬਈ ਫਲ ਫਰੂਟ, ਜਿਹਦੇ ਘਰ 'ਚ ਕੋਈ ਵੀ ਮਿਲ ਜਾਂਦਾ ਜਦੀ ਚੱਕ ਲਿਆਉਂਦਾ ਇਹ। ਕੱਚਾ ਇਹ, ਜਦੀ ਸੈਂਪਲ ਪਾਸ ਕਰ ਦਿੰਦਾ ਇਹ।
ਕਿਆ ਬੀਤ ਰਹੀ ਹੈ?
ਠੀਕ ਹੈ।
ਜਾ ਉੱਪਰ ਸਿਰੇ।
ਕੋਈ ਨਹੀਂ, ਕੋਈ ਨਹੀਂ। ਸਾਡਾ NRI ਭਰਾ ਸਭ ਕੰਮਾਂ ਦੇ ਵਿੱਚ। ਸਾਹਿਬ, ਆ ਚੱਲੀਏ।
ਇੱਧਰ ਨੂੰ ਕਾਹਨੂੰ ਜਾਣਾ?
ਉਹ ਸਿੰਮੂ, ਟਰਾਲੀ ਤਾਂ ਉੱਧਰ ਖੜੀ ਆ। ਚੱਲ ਫਿਰ ਜਾਣ ਦੇ ਸਿੱਧੇ, ਚੱਲ ਵੀ, ਅਸੀਂ ਅੱਗੇ ਹੋਰ ਹਾਕ ਮਾਰਦੇ ਜਾਂਦੇ ਹਾਂ।
ਇੱਧਰ ਮਾਰ ਹਾਕ।
ਚਾਚਾ ਜੀ, ਕਣਕ ਦੀ ਸੇਵਾ ਜੀ। ਆਂਟੀ, ਸਤਿ ਸ੍ਰੀ ਅਕਾਲ ਜੀ। ਉਹ ਮੈਂ ਫਸ ਗਿਆ ਹਲੇ ਪਹਿਲਾਂ ਨਾ, ਜੇ ਮੈਂ ਚੱਕ ਲੈਂਦਾ ਥੈਲਾ, ਉਹ ਵਾਲਾ ਤਾਂ।
ਦਿਲਪ੍ਰੀਤ, ਕਿਆ ਮਹਿਸੂਸ ਕਰ ਰਹੇ ਹੈ ਬਾਈ?
ਹੈਗਾ 60 ਕੁ ਕਿਲੋ ਵਜਨ। ਹੋ ਹੋ, ਕਿਤੇ ਕਿਤੇ ਤਾਂ ਫਸ ਹੀ ਜਾਂਦਾ ਬੰਦਾ। ਟਿੰਡੀ ਵੱਜ ਗਿਆ ਇੱਧਰੋਂ। ਕਿਹਨੇ ਕਿਆ ਚਕਾਤਾ ਤਾ ਪਹਿਲੇ?
ਡਾਈ।
ਕਿਹਨੇ?
ਗੱਭਰੂ ਨੇ।
ਵਿੱਚ ਸਿੱਟਤਾ ਥੈਲਾ।
ਵਿੱਚ ਲਿਆ ਕੇ ਖੋਲ੍ਹ ਖੋਲ੍ਹ ਕੇ ਦੇਖਿਆ ਅੱਧਾ ਕੁ ਤਾਂ ਦੂਏ ਥੈਲੇ 'ਚ ਪਾਉਣ ਨੂੰ ਦੇਖਿਆ ਡਾਈ।
ਡਾਈ, ਡਾਈ ਹੋ ਗਈ, ਸਿੱਟਤਾ ਤਾਂ ਟਰਾਲੀ 'ਚ। ਐਤਕੀ ਕਣਕ ਦੀ ਸੇਵਾ ਵੀ ਜ਼ਿਆਦਾ ਹੋ ਜਾਣੀ ਸਿੰਮੂ ਪਹਿਲਾਂ ਨਾਲ ਤੇ। ਹੈਂ?
ਮੈਂ ਕਿਹੜਾ ਚਾਹ ਪੀ ਰਿਹਾ? ਹੋਰ ਕਿਆ ਪੀ ਰਹੇ? ਫਿਰ ਦੁੱਧ, ਤੈਨੂੰ ਪਤਾ ਦੁੱਧ ਕੱਲੇ ਆਏ ਨਹੀਂ ਵੀ ਸਾਰੇ ਬੰਦੇ ਆਏ ਹੋਏ ਆ।
ਫਰਜ਼ ਬਣਦਾ। ਹੁਣ ਜਾਂ ਲੰਘ ਜੂਗੇ ਜਦ ਕਹਿਣਗੇ ਵੀ ਆ ਜਾਓ ਚਾਹ ਪੀ ਲਓ। ਲਓ ਜੀ, ਕੰਮ ਪੂਰਾ ਜੋਰਾਂ ਸ਼ੋਰਾਂ ਨਾਲ ਜਾਰੀ ਹੈ। ਰੋਜ਼ ਦੀ ਤਰ੍ਹਾਂ ਹੁੰਮ ਹੁਮਾ ਕੇ ਪਹੁੰਚ ਗਏ ਆ ਸ਼ੈੱਡ ਦੇ ਵਿੱਚ। ਤੇ ਮਿੱਤਰੋ, ਮਸਾਲਾ ਬਣ ਗਿਆ ਤੇ ਮਿਲੋ ਡਿੰਪਾ ਚਾਚਾ। ਫੋਨ ਨਾ ਪਾਇਆ ਕਰ ਉੱਪਰਲੀ ਜੇਬ 'ਚ, ਜਿਹਦਾ ਗਿਰਿਆ ਉਹਦਾ ਤਾਂ ਹਲੇ ਤਾਈਂ ਤਾਰ ਨਹੀਂ ਆਇਆ।
ਕੋਈ ਗੱਲ ਨਹੀਂ।
ਹਾਂ, ਤੂੰ ਇਹਨੂੰ ਮਹਾ ਮੇਰਾ ਬਾਈ, ਇਹਨੂੰ ਜੇਬ 'ਚ ਪਾ ਲੈ।
ਆ ਲੈ ਫੜ ਤੇਰੇ ਸਾਹਮਣੇ ਫੋਨ।
ਜੇਬ 'ਚ ਪਾ ਲੈ। ਉਹ ਦੇਖ ਲੈ, ਫੋਨ ਦੇਖਣੇ ਨੂੰ ਤਰਸਿਆ ਵਾ, ਤੇਰੇ ਫੋਨ ਕੰਨੀ ਨੂੰ ਦੇਖੀ ਜਾਂਦਾ ਬੰਦਾ।
ਤਰਸਿਆ ਵਾ, ਆਪਾਂ ਦਿਖਾ ਦਿੰਦੇ ਆਂ, ਲੈ ਵੀ ਫੋਨ ਦੇਖ ਲਾ।
ਅੱਛਾ, ਤੂੰ ਹੁਣ ਜਾਣੀ ਤੜਫਾ ਰਿਹਾ ਹੈ। ਚਾਚਾ, ਅੱਜੇ ਲੈ, ਅੱਜੇ ਹੀਲਾ ਕਰਕੇ ਲਿਆਉਂਗਾ ਤੇਰੇ ਫੋਨ ਦਾ, ਜਿੱਥੋਂ ਮਰਜ਼ੀ ਲਿਆਵਾਂਗੇ।
ਆ ਲੈ ਫੜ, ਲੌਕ ਵੀ ਲਾ ਦੇ।
ਤੇ ਹੁਣ ਮੇਰਾ ਬਾਈ 5 ਕੁ ਮਿੰਟ ਤਾਂ ਲਵਾ ਜਾ ਹੁਣ ਜੇ ਤੂੰ ਆਇਆ।
5 ਮਿੰਟ ਪਹਿਲਾਂ ਲਵਾਏ ਤੇ ਉਹ ਕਿੱਥੇ ਗਏ?
5 ਮਿੰਟ, ਉਦਣ ਧੁੰਦ ਬਹੁਤ ਸੀ।
ਉਹ ਤਾਂ ਧੁੰਦ ਚ ਲੰਘ ਗਏ।
ਆਏਂ ਕਿਵੇਂ?
ਨਹੀਂ, ਇਹ ਤਕੜਾ ਹੈ, ਸਰੀਰ ਦੇ ਪੱਖੋਂ ਤਕੜਾ ਬੰਦਾ ਇਹ।
ਕਾਹਨੂੰ ਆ ਤਕੜਾ?
ਉਹ ਤਾਂ ਮਾਈ ਤੇ ਹਿੱਸਾ ਲੈ ਗਿਆ।
ਆਹ ਢਿੱਡ।
ਇਹ
ਕਿਹੜਾ ਯਾਰ, ਉਹਦਾ ਹੁਣ ਚੱਲ ਢਿੱਡ ਦਾ ਗੈਲੇ ਰਹਿਣਾ।
ਉਹ ਖਾ ਕੇ
ਲੈ।
ਆਏਂ ਲੇਟ ਜਾਂਦੇ ਆ ਉੱਥੇ ਜਿਵੇਂ।
ਨਾ।
ਨਹੀਂ, ਤੈਨੂੰ ਮੈਂ ਕਹਿੰਦਾ ਹੁੰਦਾ ਬਾਹਰ, ਕਹਿੰਦਾ ਬਾਹਰ ਧਿਆਨ ਰੱਖੀਂ ਤੇ ਖੋਲ ਕੇ।
ਓ ਵੀਰ, ਓ ਵੀਰ, ਓ ਭਾਬੀ।
ਮੇਰੇ ਵਾਲੇ ਕਮਰੇ।
ਤੈਨੂੰ ਸਵੇਰੇ ਸਵੇਰੇ?
ਹਾਂ ਨਾ, ਚਾਹ ਨੂੰ 4 ਵਜੇ।
ਇਹ।
ਚੱਲ ਵੀ ਅੰਦਰ ਤੇ। ਹਾਂ ਭਾਬੀ, ਤੂੰ ਆ? ਹਾਂ। ਚੱਲ ਕੇ ਚੱਕ ਕੇ। ਚੱਲ ਵੀ।
ਚੱਲ ਰਸੋਈ
ਚ। ਐਦਾਂ ਕਰਕੇ ਹੱਥ। ਚੱਲ ਵੀ ਆ ਕੇ ਤੀ।
ਲੈ, ਗੱਲਾਂ ਨਾ, ਇਹ।
ਤੈਨੂੰ ਦੱਸ ਰਿਹਾ। ਹਾਂ।
ਇਹਦਾ ਨਾਂ ਰੱਖਿਆ ਤਾਂ ਬੋਗੜ ਬਿੱਲਾ।
ਬੋਗੜ ਬਿੱਲਾ ਬਾਈ, ਸਹੀ ਗੱਲ ਆ। ਮੋਟਾ ਹੋ ਗਿਆ ਤੂੰ, ਮੋਟਾ ਹੋ ਗਿਆ ਪਤੰਦਰਾ। ਥੋੜਾ ਭੱਜਿਆ ਫਿਰਿਆ ਕਰ, ਚਲਾ ਫਿਰ ਆ।
ਰੰਗਾਂ 'ਚ ਹੈ।
ਇੱਕ ਰੇਹੜੀ ਕਰਾ ਕੇ ਜਾ ਹੁਣ ਮਾੜਾ ਜਿਹਾ ਬਾਈ।
ਰੇਹੜੀ।
ਦੇਖੀ, ਇੱਕ ਦੇਖ ਦਸਤਾਨੇ ਪਾ ਕੇ ਚਾਚਾ, ਤੈਨੂੰ ਲੱਗਦਾ ਨਹੀਂ ਮੁੰਡੇ ਦੇਖ ਵੀ ਜਿਵੇਂ ਬਾਹਰਲੇ ਦੇਸ਼ 'ਚ ਫੀਲਿੰਗ ਹੈ, ਕਿਉਂਕਿ ਤੇਰੇ ਪਰ ਤਾਂ ਅੱਜ ਉਹ ਰੀਲ ਬਣਾਉਂਗਾ ਮੈਂ, ਹੱਡ ਤੋੜ ਮਿਹਨਤਾਂ ਨੇ ਕਰਦੇ।
ਚੱਲ ਫੜਾ ਦੇ ਪੰਜ ਸੱਤ ਇੱਕ।
ਅੱਜ ਗੋਗੀ ਉੱਪਰ ਪਹੁੰਚ ਗਿਆ ਮਿਸਤਰੀ ਕੋਲ।
ਕਿਵੇਂ ਹੱਡ ਤੋੜ ਮਿਹਨਤਾਂ ਨੇ ਕਰਦੇ, ਦੁਖੀ ਰਹਿਣ ਭਾਵੇਂ ਸਾਰੇ ਘਰ।
ਹਾਂ, ਦੁਖੀ ਭਾਵੇਂ ਰਹਿਣ ਸਾਰੇ ਘਰ ਦੇ। ਚਾਚਾ, 5 ਕੁ ਮਿੰਟ ਲਵਾ ਜਾ, ਮੈਨੂੰ ਪਤਾ ਤੇਰੇ ਖੱਬੇ ਹੱਥ ਦਾ ਖੇਡ ਆ ਇਹ।
ਲਾਉਣੇ 5 ਮਿੰਟ ਤਾਂ।
ਨਹੀਂ ਨਹੀਂ, ਹੁਣ ਉਹ ਤੇ ਖਤਮ ਹੋ ਗਈ ਇੱਟਾਂ। ਹੋਰ ਬਸ ਇਹਨੂੰ ਲੈ।
ਲੱਗਦਾ ਤਾਂ ਹੈ ਨਹੀਂ, ਮੈਂ ਕਿਹਾ ਹੁਣ ਜੇ ਇੱਟ
ਬੁੜੀਆਂ ਨੂੰ ਗਿੱਧਾ ਸਿਖਾਉਂਦਾ ਹੈ।
ਰੇਹੜੀ ਫੜਾ ਦਿੰਦਾ, ਚਾਹ ਪਾਣੀ ਮਿਲੂ?
ਨਾ ਨਾ, ਸਭ ਮਿਲੂਗਾ।
ਚਾਹ ਪਾਣੀ।
ਤੂੰ ਭੁੱਖਾ ਹੈ।
ਹਾਂ, ਪਾਣੀ।
ਹੈਲੋ।
ਪਾਣੀ ਨਹੀਂ ਹਾਲੇ, ਪਾਣੀ ਖਤਮ।
ਉਹ ਤਾਂ ਜਵਾਬ ਦਿੰਦਾ, ਤੁਸੀਂ ਕਹਿੰਦੇ ਫੜਾ।
ਪਾਣੀ ਖਤਮ ਹੋ ਗਿਆ।
ਤੂੰ ਸਿਰਫ ਭੁੱਖਾ ਹੈ ਪੰਪਾਂ ਦਾ।
ਪੰਪ ਦਾ ਭੁੱਖਾ ਨਹੀਂ ਕੋਈ।
ਪੰਪ ਤੇ।
ਨਾ, ਤੈਨੂੰ ਸਵੇਰੇ ਚਾਹ ਪਾਣੀ ਪਿਲਾਇਆ ਨਹੀਂ?
ਚਾਹ ਪਾਣੀ ਮੈਂ ਪਿਲਾ ਤਾਂ ਦਿਆ, ਫਿਰ ਹੁਣ ਤੁਸੀਂ ਵੀ ਤਾਂ।
ਗੋਗੀ ਕਾਇਮ ਹੋ ਜਾ ਮੱਲ, ਹੁਣ ਆਉਣਗੇ ਇੱਟਾਂ ਤੇਰੇ ਕੋਲ।
ਚਾਹ ਪੀ ਲਈ ਕੋਈ।
ਤੇਰਾ ਤਾਂ ਫਿਰ ਨਾ 911 ਵੀ ਸਾਨੂੰ ਸਸਤਾ ਪੈਂਦਾ।
ਉਹ ਲਿਆਓ ਫਿਰ, ਉਹ ਲਿਆਓ, 911 ਲਿਆਓ।
ਸਾਲਾ ਖਰਚਾ ਹੀ ਬਹੁਤ ਆ।
ਖਰਚਾ ਨਹੀਂ ਹੈਗਾ, ਬੜੀਆਂ ਗੱਡੀਆਂ, ਤੈਨੂੰ ਪਤਾ ਖਰਚਾ ਤਾਂ ਹੋਊਗਾ ਹੀ।
ਚੱਲ ਫਿਰ ਇੱਟ ਤਾਂ ਫੜਾ, ਹੁਣ ਖੜੇ ਦਾ ਖੜੇ ਖਰਚਾ ਕਰੀ ਜਾਣਾ।
ਆ ਜਾ ਮੜ ਜਾ, ਕੈੜਾ ਜਿਹਾ ਹੋ ਕੇ ਨਾ।
ਕੱਲੇ ਜਨਰੇਟਰ ਪਰ ਥੋੜੀ ਲਾਉਣਾ, ਵਹਾਈ ਵੀ ਕਰਾਉਣੀ ਆ।
ਵਹਾਈ ਵੀ ਕਰਾਉਣੀ ਆ।
ਲੈ ਫਿਰ।
ਲੈ ਵੀ ਕੇਰਾਂ ਕਾਇਮ ਜਿਹਾ ਹੋ ਜਾ ਗੋਗੀ, ਹੁਣ ਰੇਹੜੀ ਦੇਖੀ ਆਉਂਦੀ ਮੱਲਾ ਸਾਰੀ। I think ਕਦੇ ਇੱਟਾਂ ਗਿਰੀ ਨਹੀਂ ਹੋਣੀਆਂ ਕਦੇ ਐਵੇਂ।
ਤੂੰ ਗੇੜੋ ਕੱਢੀ ਜਾਊਂਗਾ, ਕੋਈ ਫੜਾਊਂਗਾ ਵੀ।
911।
ਹਾਂ, ਨਾ।
ਨਾ ਬੌਲਾ, ਉਹ ਤੂੰ ਗੋਡੇ 'ਚ ਨਾ ਮਾਰ।
ਗੋਡੇ ਨਾ ਖਾ ਲਈ ਤੂੰ, ਅੱਟ ਹੌਲੀ ਮਾਰ ਮਾੜੀ ਜੀ।
ਭਾਗਿਆ ਚ ਉਹ ਟਰੈਕਟਰ ਲਵਾਈ, ਉਧਰ ਅਮਨੀ ਲਿਆਇਆ ਹੁਣ।
ਲਾ ਦੇਣਾ ਨੇ, ਨਹੀਂ ਲਾਊਗਾ ਜੀ।
ਕਿਉਂ ਜਾਨੀਆਂ ਇੱਟਾਂ?
ਉਹ ਕਿੱਥੇ ਆ?
ਮਿਸਤਰੀ ਆਏ ਨਹੀਂ ਬੁੱਗੇ ਕੰਮ ਚੱਲਣਾ। ਅੱਛਾ, ਮਸਾਲਾ ਭਾਗਿਆ ਚ ਦੇ ਮਸਾਲਾ ਫਿਰ ਉਧਰ। ਮੈਂ ਹੁਣ ਇੱਕ ਰੇਹੜੀ ਪਹਿਲਾਂ ਮੈਂ ਖਾਲੀ ਕਰਕੇ ਹਟਿਆ ਤੇ ਹੁਣ ਡਿੰਪਾ ਚਾਚਾ ਮੰਗਾਇਆ ਵੀ ਇੱਕ ਰੇਹੜੀ ਖਾਲੀ ਕਰ ਜਾ ਹੁਣ। ਗੋਗੀ ਉੱਪਰ ਉੱਪਰ ਚਿਣਾ ਇਹਨਾਂ ਦੇ ਇੱਟਾਂ।
ਫੜਦਾ ਸਪੀਡ ਹੁਣ ਮਾੜੀ ਜੀ।
ਆਵਾਂ ਫਿਰ ਮੈਂ ਵੀ ਨਾਲ। ਇੱਟ ਦੇਖ ਤੂੰ ਜਾਂਦੀ ਕਿਉਂ ਆਉਂਦੀ ਐ ਘੁੰਮ ਕੇ ਉੱਪਰ। ਆਈਡੀਆ ਕੰਮ ਕਰਿਆ ਵਾ। ਆਹਾ। ਮਿਸਤਰੀ ਤੇ ਇੱਟਾਂ ਵੀ ਨਹੀਂ ਫੜ ਹੁੰਦੀਆਂ ਉੱਪਰ। ਇਹ ਵੀ ਬਈ ਤਕਨੀਕ ਹੈ ਪੂਰੀ। ਮਤਲਬ ਚਾਚਾ, ਜਿੰਨਾ ਝੁਕ ਕੇ ਇੱਟ ਫੜਾਵਾਂਗੇ, ਉਨੀ ਜ਼ਿਆਦਾ ਸੁਖਾਲਾ ਰਹਿੰਦਾ ਹੈ ਨਾ, ਬਾਹਰ ਨੂੰ ਝੂਟਾ ਨਹੀਂ ਪੈਂਦਾ। ਸਪੀਡ ਬਣ ਜਾਂਦੀ ਹੈ।
ਵਿਸਾਖਾ ਪਟਨਾ।
ਜਾਂ ਬੰਦੇ ਘੱਟ ਜੇ ਰਹਿ ਜਾਂਦੇ, ਹੌਸਲਾ ਜਿਹਾ ਡਾਊਨ ਹੋ ਜਾਂਦਾ।
ਮਹਾ ਅੱਜ ਨਹੀਂ ਮਿਸਤਰੀ ਨੂੰ, ਅੱਜ ਨਹੀਂ ਆਪਾਂ ਲਵੇ ਲੱਗਣ ਦਿੰਦੇ।
ਮਿਸਤਰੀ ਕਿਹੜਾ?
ਮਿਸਤਰੀ ਨਾ ਪੁੱਛ ਤੂੰ।
Black and white.
Kalu.
Black and white ਹੁਣ ਤਾਂ।
ਜਚਣਾ ਤਾਂ ਤਾਂ ਤਾ ਇਹਦਾ ਵੀ, ਜਿਵੇਂ ਨਾ ਇਹਦਾ ਗੋਰਾ ਹੁੰਦਾ ਨਾ, ਫੇਰ ਮੈਂ ਦਹਿਸ਼ਤ ਪੈਣੀ ਸੀ। ਹੁਣ ਮੈਂ ਤੇਰਾ ਕਰਦਾ ਧੰਨਵਾਦ, ਤੇ ਵਧੀਆ ਚੱਪ ਲਵਾਤੀ।
ਨਾ, ਮੈਂ ਤਾਂ ਆਇਆ ਤਾਂ ਮੈਂ ਚੱਲ ਇੱਟਾਂ ਦੀ ਰੇਹੜੀ ਉੱਪਰ, ਉਹਨੇ ਫੋਨ ਕਰਿਆ ਤਾ ਜੱਸੇ ਬਾਈ ਨੇ, ਕਹਿੰਦਾ ਰੇ ਇੱਟਾਂ ਦੀ ਰੇਹੜੀ ਉੱਪਰ ਪਹੁੰਚਵਾ ਦਾ। ਮੈਂ ਕਿਹਾ ਚੱਲ ਮੈਂ।
ਬਹੁਤ ਸਕੀਮੀ ਦੇਖਿਆ ਮੈਂ ਚਾਚਾ, ਆਪ ਤਾਂ ਗਲਾਸ ਭਰ ਲਿਆ, ਦੂਏ ਨੂੰ ਮਿਲੇ ਨਾ ਮਿਲੇ।
ਨਾ, ਐਸੀ ਨਹੀਂ ਭਰਿਆ।
ਉਧਰ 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 ਭਾਗਾ। ਅੱਛਾ, ਤੀ ਚੌਥੀ ਥਰਮੋਸ ਚੱਲ ਗਈ ਜੀ, ਹਲੇ ਦੁਪਹਿਰ ਦੇ ਵੱਜਣਾ, ਹਲੇ ਦੁਪਹਿਰ ਦੀ ਰੋਟੀ ਖਾਣੀ ਹੈ।
ਟਾਈਮ ਹਜੇ ਕਿਹੜਾ ਹੋਇਆ?
ਵੀਰ ਜੀ, ਮੈਂ ਇੱਕ ਵਾਰ ਨਹੀਂ ਪੀਤੀ, ਇੱਕ ਵਾਰ ਨਹੀਂ ਚਾਹ ਪੀਤੀ
11:30।
ਅੰਦਰ ਤੇ ਥਰਮੋਸ ਫੜ ਲੈ ਇੱਕ ਜਾਂ ਫੜ ਲੈ ਅੰਦਰੋਂ ਥਰਮੋਸ।
ਜਦ ਮੈਂ ਮਸਾਲਾ ਚਲਾ ਰਿਹਾ।
ਇਹਦੇ ਵਿੱਚ ਚਾਹ ਹੋਈ।
ਕੋਈ ਗੱਲ ਨਹੀਂ, ਆਗੜੇ ਹਜੇ ਜੂਠੀ ਹੋ ਗਈ, ਇਹ ਚੋਂ ਲੈ ਲਓ ਭਾਈ।
ਲੈ ਫੜ ਫੜ। ਉਹ ਇਧਰੋਂ ਤੇ ਗਲਾਸ ਪਿਆ ਇਹਦੇ ਚੋਂ।
ਗਲਾਸ ਮਿਲ ਜਾਣਾ ਹੈ, ਗਲਾਸ ਮਿਲ ਜਾਣਾ।
ਯਾਰ, ਚਾਹ ਪਿੱਛੇ ਨਾ ਲੜਿਆ ਕਰੋ ਯਾਰ, ਚਾਹ ਦੀ ਤਾਂ ਬੰਦੇ।
ਨਾਲੇ ਹੋਰ ਆ, ਨਾਲੇ ਤੇਰਾ ਫੜਾਉਣ ਦਾ ਤਰੀਕਾ ਐ ਕਾਠੀ ਪਾ ਕੇ ਕਹਿੰਦਾ ਆ ਨਹੀਂ, ਆਹ ਲੈ ਲਾ, ਆਹ ਲੈ ਲਾ, ਥਰਮੋਸ ਫੜਾਈ ਜਾਂਦਾ, ਥਰਮੋਸ ਨੂੰ ਮੂੰਹ ਲੱਗ ਜੂ ਕਿਤੇ। ਹਾਂ, ਉਹ ਤੇਰੇ ਉਹਦਾ ਵਿਚਾਰੇ ਦਾ ਹਲਕ ਫੂਕਣਾ। ਆ ਜਾ।
ਸ਼ਾਮ ਨੂੰ ਕੀ ਕਰਨਾ ਅੱਜ?
ਸ਼ਾਮ ਨੂੰ ਅੱਜ ਤੁਹਾਨੂੰ ਸਾਰਾ ਕੁਝ ਪਤਾ ਹੀ ਆ, ਠੀਕ ਨਹੀਂ? ਮੈਂ ਉੱਧਰ
ਪਹਿਲਾਂ ਤਾਂ ਇੱਕ ਅੱਧਾ ਘਰ ਫਰੋਲੂਗਾ ਇਹ।
ਨਾ ਯਾਰ, ਨਹੀਂ ਕੋਈ ਗੱਲ।
ਪਹਿਲਾਂ ਨਿਆਣਿਆਂ ਨੂੰ ਮਿਲਦੇ ਜਾਂਦੀ ਸਾਰ।
ਹਾਂ, ਭਾਗੇ ਨੇ ਦੱਸਿਆ ਨਹੀਂ ਵੀ ਜਾਊਗਾ, ਕਹੂਗਾ ਵੀਰ ਵੀਰ।
ਨਾ, ਉਹ ਨਹੀਂ, ਮੈਂ ਯਾਰ ਇਹਦਾ ਇੱਕ ਤੋਹਮਤ ਲੱਗਦੀ ਹੈ ਝੂਠੀ ਮੇਰੇ ਪਰ।
ਠੀਕ ਆ, ਝੂਠੀ ਤੋਹਮਤ ਨਹੀਂ ਲੱਗਦੀ।
ਨਹੀਂ ਯਾਰ।
ਨਹੀਂ, ਇਹ ਕਹਿੰਦਾ ਤੂੰ ਲੱਗਦੀ ਆ ਝੂਠੀ ਵੀ ਵੀਰ ਭਾਬੀ ਦਾ ਮੈਂ ਪੁੱਛਦਾ ਹੀ ਨਹੀਂ, ਮੈਂ ਤਾਂ ਸਿੱਧਾ ਹੀ ਅੰਦਰ ਵੜ ਕੇ ਆਇਓ ਕਰਦਾ। ਇਹ ਤੂੰ
ਨਹੀਂ, ਅੱਜ ਹੱਥ ਕਿਵੇਂ ਕਰਦਾ ਹੁੰਦਾ?
ਉਹ ਹੱਥ ਦਾ ਜਿਹੜੇ ਹੱਥ ਆ ਠੀਕ
ਇਹ ਤਾਂ ਮੈਂ ਬਥੇਰੀ ਵਾਰੀ ਦੇਖਿਆ।
ਨਾ।
ਖੁੱਲੇ ਗੱਫੇ ਆ।
ਨਾ ਨਾ, ਇੱਥੇ ਤੇ ਵੀ ਐਂ ਕਰ ਲੂਗਾ ਵੀ ਥੱਲੇ ਇੱਕ ਵੀ ਥੱਲੇ ਲਿਫਾਫੇ 'ਚ ਵੀ ਪਈ ਜਾਵੇ ਬੜੇ।
ਨਾ, ਉਹਦਾ ਯਾਰ ਤੁਸੀਂ ਚੱਲ ਮਜ਼ਾਕ ਕਰਦੇ ਆ, ਸਭ ਨੂੰ ਪਤਾ ਠੀਕ।
ਜੇ ਹੋਇਆ
ਕੁਝ ਨਹੀਂ ਹੈਗਾ ਇਹਦੇ 'ਚ ਚਾਹ
ਜੇ ਹੋਇਆ ਤਾਂ ਠੀਕ। ਹੁਣ ਮੈਂ ਤਾਂ ਹੀ ਟਾਈਮ ਕੱਢ ਕੇ ਜਗ੍ਹਾ ਘੰਟਾ ਪਹਿਲਾਂ ਲਵਾ ਕੇ ਸਵੇਰੇ ਅੱਧਾ ਘੰਟਾ ਮੈਨੂੰ ਹੋ ਗਿਆ।
ਉਧਰ ਤੇ ਪਵਾ ਲਿਆ ਤੈਨੂੰ, ਉਹ ਤੈਨੂੰ ਕਾਇਮ ਕਰ।
ਨਾ ਮੈਂ
ਤੇਰੀ ਗਲਾਸ ਕਿੱਥੇ ਤੇਰਾ?
ਹਾਲ ਚ ਪਾਣੀ।
ਖਾਂਦਾ ਬੰਦਾ ਨਹੀਂ। ਨਹੀਂ ਪਤਾ ਕਰਦੇ ਕਾਲਾ ਮਾਲਾ ਜਿਹਦਾ।
ਜਾਣਾ ਫੜਾ।
ਪਾਪਾ। ਪਾਪਾ ਦੇਖੋ, ਪਾਪਾ ਆਏ ਕਰੀ ਉੱਤੇ ਨੂੰ। ਪਾਪਾ, ਮੇਰੀ ਗੱਲ ਸੁਣੂਗਾ? ਪਾਪਾ, ਆਏ ਕਰਿਓ।
ਚੱਲ ਚੱਲ ਚੱਲ।
ਬਸ ਉਹ ਮੇਰੇ।
ਓਏ ਭੱਜ ਗਿਆ। ਇੱਥੇ ਫਸ ਗਿਆ ਇੱਥੇ।
ਕੋਈ ਫਾਇਦਾ ਨਹੀਂ ਆ ਚੌੜਾ ਦਾ ਪੈੜ ਭਰ।
ਲਓ ਜੀ ਮਿੱਤਰੋ, ਆਲ ਵਰਲਡ ਦਾ ਕਹਿੰਦੇ ਮਸਾਲਾ ਲਾ ਕੇ ਪਹੁੰਚ ਗਏ ਮੋਟਰ ਤੇ।
ਉਸ ਟਾਈਮ ਤੇ ਪਹੁੰਚ ਚੁੱਕੇ ਆ ਜਿਸ ਟਾਈਮ ਚਿੜੀਆਂ ਆਪਣੇ ਘਰ ਨੂੰ ਜਾਂਦੀਆਂ ਹੁੰਦੀਆਂ।
ਉਹ ਟਾਈਮ ਅਸੀਂ ਰੇਹ ਪਾਉਣ ਜਾਂਦੇ ਹੁੰਦੇ।
ਨੌਕਰੀਆਂ ਤੋਂ ਬੰਦੇ ਵਿਹਲੇ ਹੁੰਦੇ ਆ, ਸਾਨੂੰ ਕੰਮ ਜ਼ਿਆਦਾ ਆਇਆ ਹੈ ਚਾਚਾ।
ਸਾਨੂੰ ਰੇਹ ਪਾਉਣਾ ਜ਼ਿਆਦਾ।
ਸਾਨੂੰ ਕੰਮ ਜ਼ਿਆਦਾ ਆਇਆ ਹੁਣ।
3.5 ਥੈਲੇ ਅਸੀਂ ਬਰਾਸ ਪਾ ਕੇ ਆਏ ਆ SENCOR ਮਿਲਾ ਕੇ, ਤੇ ਹੁਣ ਸਾਡੇ ਸ਼੍ਰੀਮਾਨ ਚਾਚਾ ਜੀ ਪਹੁੰਚੇ ਨੇ, ਇੱਕ ਥੈਲਾ ਹੋਰ ਲਿਆਏ, ਆਉਣ ਲੱਗੇ ਮੋਟਰਸਾਈਕਲ ਤੇ।
ਲੋ ਵੀ ਮਿੱਤਰੋ, ਇੱਕ ਥੈਲਾ
ਤੇ ਚਾਹ ਪੀ ਕੇ ਹਟੇ ਆ।
ਇੱਥੇ ਤਾਂ ਉਹ ਗੱਲ ਬਣਦੀ, ਲੋ ਵੀ ਮਿੱਤਰੋ, ਇੱਕ ਥੈਲਾ ਹੋਰ।
ਹੋਰ ਤੇ ਟਿੱਪਰ ਮਾਰੋ ਮਾਰ ਚੱਲ ਰਹੇ ਨੇ, ਖਤਰਾ ਪੂਰਾ ਵੀ ਕੋਈ ਉੱਪਰ ਨੂੰ ਨਾ ਆ ਜਾਵੇ ਲੈ ਕੇ ਸਿੱਧੇ। ਸੜਕ ਖਤਮ ਹੈ, ਚੁੰਨੀ ਮਾਜਰੇ ਤੋਂ ਪਰਾਂ ਨੂੰ। ਹੁਣ ਦੋ ਥੈਲੇ ਖੋਲ੍ਹ ਲਏ ਤੁਸੀਂ ਨੇ, ਕੀ ਹਿਸਾਬ ਕਿਤਾਬ ਨਾਲ ਚੱਲਣਾ ਹੈ? ਕਿੰਨੇ ਥੈਲੇ ਆ? ਪੰਜ ਥੈਲੇ ਆ ਹੁਣ ਆਪਣੇ ਕੋਲ ਰਹਿ ਗਏ। ਦਿਨ ਛਿਪ ਗਿਆ ਯਾਰ।
ਪਾਉਣਗੇ ਤਾਂ ਹੁਣ ਤੇ ਪੈਣਗੇ।
ਦੋ ਜਣੇ ਇੱਕ ਥੈਲਾ, ਮਤਲਬ ਅੱਧਾ ਅੱਧਾ ਥੈਲਾ। ਕੋਈ ਨਾ, ਤੂੰ ਤੰਗ ਨਾ ਰਹੀਂ ਮਾ, ਢਿੱਡ ਕਰਕੇ ਤੇਰਾ ਹੱਥ ਨਾ ਪਹੁੰਚੇ ਝੋਲੀ।
ਚਾਰ ਥੈਲੇ, ਥੈਲਾ ਥੈਲਾ ਪਾ ਕੇ ਆਪਣੇ ਕਿੱਲੇ ਚ ਵੜ।
ਉਹਨੂੰ ਵੀ ਪੁੱਛ ਲਓ ਜਿਹਨੇ ਅੱਧਾ ਲੈ ਕੇ ਤੁਰਨਾ ਵਿਚਾਰੇ ਨੇ, ਉਹ ਤਾਂ ਓਹਲੇ ਨੂੰ ਹੋ ਕੇ ਖੜਦਾ।
ਪਾ ਕੇ ਆਏ ਨਹੀਂ ਬਾਈ ਕੰਮ।
ਚਾਚਾ, ਆਹ ਕੀ ਕਰ ਰਿਹਾ ਉਧਰ?
ਚਾਚਾ ਕੀ ਕਰਦਾ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਚਾਚਾ, ਦੋਏ ਹੱਥਾਂ ਨਾਲ ਸਤਿ ਸ੍ਰੀ ਅਕਾਲ ਬੁਲਾਈਂ।
ਹੈਂ?
ਦੋਏ ਹੱਥਾਂ ਨਾਲ ਸਤਿ ਸ੍ਰੀ ਅਕਾਲ ਬੁਲਾਈਂ।
ਲੈ, ਸਤਿ ਸ੍ਰੀ ਅਕਾਲ ਜੀ।
ਆਏ ਖੋ, ਤਾੜੀ ਮਾਰ ਉੱਪਰ ਹੱਥ ਚੱਕ ਕੇ।
ਲੈ।
ਉੱਪਰ ਹੱਥ ਚੱਕ ਕੇ, ਉੱਪਰ ਹੱਥ ਚੱਕ ਕੇ। ਫੜ ਲਈ ਚੋਰੀ। ਆ ਮੂੰਹ ਦਿਖਾਈਂ, ਮੂੰਹ।
ਮੂੰਹ ਦਿਖਾਈਂ, ਮੂੰਹ।
ਇਹ ਇੰਨਾ ਵਿਗੜਿਆ ਵਾ ਨਾ ਇਹ।
ਚਲੋ ਵੀ ਆ ਜਾ।
ਇਹ ਸਾਨੂੰ ਗਲਤ ਸੰਗਤ ਚ ਲਾ ਰਿਹਾ। ਚਲੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਵਾਸਤੇ।
ਦਿਖਾ ਲੈਣ ਦੇ ਕਈ ਬਾਈ।
ਪਾ ਲੈ ਝੋਲੀ।
ਕਹਿੰਦੇ ਚਾਦਰੇ ਵਾਲੀ ਝੋਲੀ ਪਾ ਕੇ ਸਿਖਾਉਣੀ ਹੁੰਦੀ।
ਚੱਲ ਕਿਧਰੇ ਨਹੀਂ, ਚਾਦਰਾ ਨਹੀਂ, ਚਾਦਰਾ ਦੂਆ ਆਉਂਦਾ ਜਿਹੜਾ ਲਾਹੁੰਦੇ ਹੁੰਦੇ ਆਪਾਂ ਚਾਦਰਾ।
ਬੁੱਗੀ ਨੇ ਲਾਇਆ ਪਤਾ।
ਚਾਦਰਾ, ਚਾਦਰਾ।
ਇਹਦਾ ਤਕੜਾ ਬੰਦਾ, ਤਕੜਾ।
ਥਾਪੀ ਦਾ, ਥਾਪੀ ਆ।
ਥਾਪੀ, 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 ਥਾਪੀ।
ਰਹਿਣ ਦੇ, ਰਹਿ ਰੂ।
ਥਾਪੀ ਤਾਂ ਪਤਾ ਨਹੀਂ ਕਾਹਦੇ ਭੱਜਦੇ ਆ ਇਹ।
ਚਲੋ ਠੀਕ ਹੈ ਜੀ, ਬਾਕੀ
ਲੈ ਪਾ ਬਈ, ਅੱਧਾ ਥੈਲਾ ਪਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਵਾਸਤੇ।
ਹਾਂ ਹਾਂ।
ਤੇ ਮਿਲਦੇ ਆ ਹੁਣ ਅਗਲੇ ਵਲੌਗ ਦੇ ਨਾਲ। ਸੋ ਜਲਦੀ। ਅੱਜ ਕੰਮ ਕਾਰ ਬਹੁਤ ਏ, ਮਿਸਤਰੀ ਨੇ ਅੱਜ ਜਾਣਾ ਤਾਂ ਅੱਜ ਛੇਤੀ ਚੱਲ ਗਿਆ, ਉਹਨੇ ਰਿਸ਼ਤੇਦਾਰੀ 'ਚ ਜਾਣਾ ਤਾਂ ਤੇ ਕੱਲ੍ਹ ਦੀ ਕਰੂਗਾ ਛੁੱਟੀ। ਕੱਲ੍ਹ ਨੂੰ ਸਾਰੇ ਆਉਣੇ ਜਾਣੇ ਵਾਲੇ ਜਿੱਥੇ ਜਿੱਥੇ ਜਾਣਾ, ਮਤਲਬ ਉਹਦੇ ਵਰਕ ਕਰੀਏ। ਹੁਣ ਤਾਂ ਸਿਸਟਮ ਇਹੋ ਜਿਹਾ ਹੋ ਗਿਆ ਵੀ ਸੈਟਿੰਗ ਜਿਹੀ ਕਰਕੇ ਉਹ ਹਿਸਾਬ ਕਿਤਾਬ ਦੇ ਨਾਲ ਵੀ ਮਿਸਤਰੀ ਨੂੰ ਉਸੇ ਦਿਨ ਦੀ ਛੁੱਟੀ ਦਿੰਦੇ ਵੀ ਉਦਣੇ ਬਾਹਰ ਜਾ ਜੂ ਹੁਣ।
ਦੇਖ, ਦੋ ਜਣਿਆਂ ਨੇ ਥੈਲਾ ਝਾੜਤਾ।
ਹੈ ਨਾ, ਵਧੀਆ ਗੱਲ ਹੈ।
ਆਏਂ ਆ ਫਿਰ, ਆਏਂ ਹੁੰਦਾ।
ਤਕੜੇ ਸਰੀਰ ਹੈ ਤੂੰ, ਉਹਨੂੰ ਮਾੜੇ ਬੰਦੇ ਨੂੰ ਨਾ ਮਾਰ।
ਜਿਨ੍ਹਾਂ ਨੇ ਜਵਾਨੀ 'ਚ ਖੁਰਾਕਾਂ ਖਾਧੀਆਂ ਵੀ ਉਹਨੇ, ਬਸ ਕਰ ਹੁਣ, ਜਵਾਨੀ ਦੀਆਂ ਖੁਰਾਕਾਂ ਕਿਤੇ ਬਾਹਰ ਨਾ ਹੋਣ।
ਨਾ ਨਾ, ਪਰਸੋਂ ਪਾਇਆ ਨਹੀਂ ਯਾਰ, ਪਰਸੋਂ ਕਿਹਨੇ ਨੇ ਪਾਇਆ? ਮੈਂ ਚਾਚੇ ਹੀ ਆਪੇ ਹੀ ਤੇ ਦੋਨੇ।
ਉਹ ਮੈਂ ਵੀ ਨਾਲੇ ਤਾਂ, ਮੈਂ ਵੀ ਸਭ ਤੋਂ ਵੱਧ ਤਾਂ ਮੈਂ ਪਾਇਆ ਤਾਂ ਪਰਸੋਂ।
ਅੱਧਾ ਅੱਧਾ ਥੈਲਾ ਯਾਰ ਪਾ ਕੇ ਘੁੰਮੇ ਤੇ ਆਪਾਂ ਕੱਲ੍ਹ ਘੁੰਮੇ ਤੇ ਪਰਸੋਂ ਘੁੰਮੇ ਤੇ।
ਤੁਸੀਂ ਦੋਏ ਘੁੰਮੇ ਸੀ।
ਓ ਬੱਲੇ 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 ਬੱਲੇ।